ਅੰਮ੍ਰਿਤਸਰ ਵੇਰਕਾ ਬਾਈਪਾਸ ਤੋਂ ਵਿਜੇ ਨਗਰ ਅੰਮ੍ਰਿਤਸਰ ਨੂੰ ਆਉਣ ਵਾਲੀ ਸੜਕ ਤੇ ਪਏ ਟੋਇਆਂ ਕਾਰਨ ਉੱਥੋਂ ਲੰਘਣ ਵਾਲੇ ਰਾਹਗੀਰ ਪਰੇਸ਼ਾਨ ਹੋ ਰਹੇ ਨੇ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਨਹਿਰੀ ਪਾਣੀ ਨਗਰ ਨਿਵਾਸੀਆਂ ਨੂੰ ਪਹੁੰਚਾਉਣ ਲਈ ਪਾਈਪਾਂ ਪਾਈਆਂ ਗਈਆਂ ਸੀ, ਪਰ ਉਸ ਜਗ੍ਹਾ ਤੇ ਵੱਡੇ ਵੱਡੇ ਟੋਏ ਪੈ ਗਏ ਹਨ। ਨਗਰ ਨਿਗਮ ਵੱਲੋਂ ਇਸ ਸੜਕ ਦੀ ਮੁਰੰਮਤ ਨਹੀਂ ਕੀਤੀ ਜਾ ਰਹੀ, ਬਸ ਪੈਚ ਵਰਕ ਕਰਵਾ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਫਿਰ ਕੰਮ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਇਸ ਸੜਕ ਨੂੰ ਸਹੀ ਕੀਤਾ ਜਾਵੇ, ਤਾਂ ਜੋ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਬਟਾਲਾ ਰੋਡ ਵੇਰਕਾ ਬਾਈਪਾਸ ਚੌਂਕ ਦੇ ਲਾਗੇ ਖੜਾ ਹਾਂ, ਜਿੱਥੇ ਕਿ ਆ ਥੋੜੀ ਜਿਹੀ ਬਰਸਾਤ ਹੋਈ ਹੈ। ਇਹ ਜਿਹੜੇ ਪਹਿਲਾਂ ਨਾਲਿਆਂ ਵਾਸਤੇ, ਜਿਹੜੇ ਪਾਣੀ ਵਾਸਤੇ ਜਿਹੜੇ ਸੜਕ ਪੁੱਟੀ ਗਈ ਸੀ, ਉਹ ਸਾਲ ਹੋ ਚੱਲਿਆ, ਅਜੇ ਤੱਕ ਬਣੀ ਨਹੀਂ ਹੈ। ਤੇ ਸੋ ਅੱਧੀ ਕੁ ਸੜਕ ਬਣਾਉਂਦੇ, ਅੱਧੀ ਵਿੱਚੋਂ ਛੱਡ ਜਾਂਦੇ ਨੇ। ਆ ਤੁਸੀਂ ਟੋਏ ਦੇਖੇ ਆ ਕਿ ਐਡੇ ਐਡੇ ਵੱਡੇ ਟੋਏ ਆ। ਕੱਲ ਮੈਂ ਇੱਕ ਟਰਾਲੀ ਵੀ ਮਿੱਟੀ ਦੀ ਸਟਾਈ ਸੀ, ਆ ਥੋੜਾ ਬਚਾਅ ਹੋ ਗਿਆ। ਹੁਣ ਵੀ ਇੱਕ ਗੱਡੀ ਪਲਟ ਚੱਲੀ ਸੀ ਹੁਣੇ ਆਟੋ, ਤੇ ਉਹ ਬੀਬੀ ਇੱਕ ਆ ਡਿੱਗਦੀ ਡਿੱਗਦੀ ਬਚੀ ਆ, ਡਿੱਗਦੀ ਡਿੱਗਦੀ ਬਚੀ ਆ। ਤੇ ਉਹ ਤੁਸੀਂ ਦੇਖ ਸਕਦੇ ਹਾਲਾਤ ਬੜੇ ਮਾੜੇ ਨੇ, ਇੱਥੇ ਲਗਾਤਾਰ ਗੱਡੀਆਂ ਪਲਟਣ ਡੀਆਂ ਸੀ। ਸੋ ਪ੍ਰਸ਼ਾਸਨ ਅੱਗੇ ਅਸੀਂ ਲਗਾਤਾਰ ਪਹਿਲਾਂ ਵੀ ਅਪੀਲ ਕਰਦੇ ਹਾਂ, Fastway ਚੈਨਲ ਨੂੰ ਵੀ ਕਈ ਵਾਰੀ ਦੇਖਦੇ ਹਾਂ ਵੀ ਉਹਨਾਂ ਨੇ ਵੀ ਕਈ ਵਾਰੀ ਸਰਕਾਰ ਨੂੰ ਕਿਹਾ ਵੀ ਕਈ ਜਗ੍ਹਾ ਇਸ ਤਰ੍ਹਾਂ ਦੇ ਨੁਕਸਾਨ ਹੋ ਰਹੇ ਨੇ, ਤੇ ਜਾਨ ਮਾਲ ਦੀ ਹਾਨੀ ਵਾਸਤੇ ਹੀ, ਨੁਕਸਾਨ ਨੂੰ ਬਚਾਉਣ ਵਾਸਤੇ ਹੀ ਇਹ ਸਰਕਾਰਾਂ ਬਣਦੀਆਂ ਨੇ, ਚੁਣੀਆਂ ਜਾਂਦੀਆਂ ਨੇ। ਸੋ ਸਰਕਾਰਾਂ ਨੂੰ ਇਸ ਵੱਲ ਧਿਆਨ ਜ਼ਰੂਰੀ ਦੇਣਾ ਚਾਹੀਦਾ।
ਸੜਕ ਬਹੁਤ ਖਰਾਬ ਹੈ ਤੇ ਲੋਕੀ ਡਿੱਗਦੇ ਆ, ਟੈਂਪੂ ਵੀ ਡਿੱਗਦੇ ਜਾਂਦੇ ਆ। ਮਤਲਬ ਜਦੋਂ ਆਪਾਂ ਜਾਈਦਾ ਆਈਦਾ ਤਾਂ ਵੀ ਬਹੁਤ ਮਤਲਬ ਪਰੇਸ਼ਾਨੀ ਹੁੰਦੀ ਸਾਨੂੰ। ਤੇ ਸਰਕਾਰ ਨੂੰ ਚਾਹੀਦਾ ਕਿ ਮਤਲਬ ਰੋਡ ਬਣਾਉਣਾ ਚਾਹੀਦਾ ਏ। ਅਸੀਂ ਬੇਨਤੀ ਕਰਦੇ ਹਾਂ ਕਿ ਰੋਡ ਬਣਾਓ, ਕਿਉਂਕਿ ਦੁਨੀਆ ਬਹੁਤ, ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਗੱਡੀਆਂ, ਕਾਰਾਂ, ਬੱਸਾਂ ਦੇ, ਸਾਰਿਆਂ ਦੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ।
ਇੱਥੇ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿੰਨੀ ਪਰੇਸ਼ਾਨੀ ਆ ਰਹੀ ਲੋਕਾਂ ਨੂੰ।
ਕਿਹੜੀ ਸੜਕ ਹੈ?
ਇਹੀ ਸੜਕ ਬਟਾਲਾ ਰੋਡ ਵਿਜੇ ਨਗਰ ਨੂੰ ਜਾਂਦੀ ਜਿਹੜੀ ਵੇਰਕਾ ਬਾਈਪਾਸ ਤੋਂ। ਬੁਰਾ ਹਾਲ ਹੈ, ਬੜਾ ਹੀ ਇੱਥੋਂ ਮਾੜਾ, ਜਦੋਂ ਜਾਈਦਾ ਘੱਟਾ ਪੂਰਾ, ਬੜੀ ਪਰੇਸ਼ਾਨੀ ਹੁੰਦੀ ਭਾਜੀ। ਆ ਮੀਂਹ 'ਚ ਵੇਖ ਲਓ ਤੁਸੀਂ, ਆਪੇ ਵੇਖ ਲਓ ਕਿ ਕੈਮਰਾ ਮਾਰੋ ਇੱਧਰ, ਕੀ ਹਾਲ ਹੋਇਆ ਹੈ। ਸੜਕ ਸਹੀ ਹੋਣੀ ਚਾਹੀਦੀ ਆ ਸਾਰੀ। ਵਿੱਚੋਂ ਹੋਣ ਵੀ ਡਈ ਆ, ਪਰ ਅੱਧਾ ਵਿੱਚੋਂ ਕੰਮ ਛੱਡ ਜਾਂਦੇ ਆ, ਫੇਰ ਚਾਲੂ ਕਰ ਦਿੰਦੇ, ਫੇਰ ਕੰਮ ਛੱਡ ਦਿੰਦੇ, ਇਸ ਤਰ੍ਹਾਂ ਹੀ।
ਸਰ, ਮੈਂ ਇੱਥੋਂ ਲੰਘਣ ਲੱਗੀ ਤੇ ਮੈਂ ਡਿੱਗ ਚੱਲੀ ਸੀ ਆਟੋ ਤੋਂ। ਆਟੋ ਠਾਹ ਲੱਗੇ ਮੈਂ ਥੱਲੇ ਆ। ਮੁਸ਼ਕਲਾਂ ਲੰਘਣ ਆਉਣ ਦੀਆਂ ਮੁਸ਼ਕਲਾਂ, ਕੋਈ ਆਉਂਦੇ ਜਾਂਦੇ ਡਿੱਗਦੇ, ਕੋਈ ਨੁਕਸਾਨ ਹੋ ਜੇ ਕੋਈ ਬੱਚੇ ਦਾ। ਵੇਰਕਾ ਬਾਈਪਾਸ ਮੁਸ਼ਕਲ ਬਹੁਤ ਜ਼ਿਆਦੀ ਜੀ। ਇਹ ਸੜਕ ਬਣਾਉਣੀ ਚਾਹੀਦੀ ਆ। ਹੱਥ ਜੋੜ ਕੇ ਬੇਨਤੀ ਹੈ ਕਿ ਸਾਰਾ ਆਪਣਾ ਕੰਮ ਸਾਰਾ ਸਹੀ ਹੋ ਜਾਏ ਤੇ ਚਲੋ ਆਪਣੇ ਸਰਕਾਰ ਨੂੰ ਸ਼ੁਕਰੀਆ।
ਅੰਮ੍ਰਿਤਸਰ ਵੇਰਕਾ ਬਾਈਪਾਸ ਤੋਂ ਵਿਜੇ ਨਗਰ ਨੂੰ ਜਾਣ ਵਾਲੀ ਸੜਕ ਤੇ ਥਾਂ ਥਾਂ ਤੇ ਟੋਏ ਪਏ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਸਾਂਝੀਆਂ ਕਰ ਦੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਥਾਂ ਥਾਂ ਤੇ ਟੋਏ ਪਏ ਹੋਣ। ਨਗਰ ਨਿਗਮ ਵੱਲੋਂ ਇੱਕ ਕੰਮ ਕੀਤਾ ਗਿਆ ਸੀ ਕਿ ਨਹਿਰੀ ਪਾਣੀ ਸੀ, ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਣਾ, ਉਸ ਤਰ੍ਹਾਂ ਇਹ ਪਾਈਪਾਂ ਇੱਥੇ ਵਿਛਾਉਣ ਦਾ ਕੰਮ ਕੀਤਾ ਗਿਆ ਸੀ, ਪਰ ਥਾਂ ਥਾਂ ਤੇ ਟੋਏ ਪਏ ਹੋਏ ਹਨ ਸੜਕ ਪਰ। ਨਗਰ ਨਿਗਮ ਵੱਲੋਂ ਇਸ ਦੀ ਸੜਕ ਦੀ ਮੁਰੰਮਤ ਨਹੀਂ ਕੀਤੀ ਜਾ ਰਹੀ। ਇੱਥੋਂ ਜਿਹੜੇ ਲੰਘਣ ਵਾਲੇ ਰਾਹਗੀਰਾਂ ਨੇ ਇੱਕ ਵਾਰੀ ਫਿਰ ਨਗਰ ਨਿਗਮ ਦੇ ਅੱਗੇ ਗੁਹਾਰ ਲਗਾਈ ਹੈ ਕਿ ਇਸ ਸੜਕ ਦੀ ਜਲਦ ਤੋਂ ਜਲਦ ਮੁਰੰਮਤ ਕੀਤੀ ਜਾਏ ਤਾਂ ਜੋ ਕੋਈ ਵੱਡੇ ਹਾਦਸੇ ਤੋਂ ਬਚਿਆ ਜਾ ਸਕੇ। Amritsar Fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।